ਗੱਲ ਹੀ ਸ਼ੁਰੂ ਇੱਥੋਂ ਕੀਤੀ ਹੈ ਕਿ ਉਹ ਮਾਲਕ ਪਰਮੇਸ਼ਰ ਅੰਤਰਜਾਮੀ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਸਦਾ ਤੋਂ ਹੈ, ਹੁਣ ਵੀ ਹੈ
ਤੇ ਰਹਿੰਦੇ ਸੰਸਾਰ ਤੀਕਰ ਉਹਨੇ ਸਦਾ ਹੀ ਰਹਿਣਾ ਹੈ। ਗੁਰਮੁਖ ਪਿਆਰਿਓ, ਭਾਵੇਂ ਦੁਨੀਆ ਕਿੰਨੀ ਬਦਲ ਜਾਵੇ, ਸੰਸਾਰ ਤੇ ਕਿੰਨਾ ਹੀ ਕਲਯੁਗ ਵੱਧ ਜਾਵੇ, ਕਿੰਨਾ ਹੀ ਸਮਾਂ ਚੇਂਜ ਹੋ ਜੇ, ਪਰਮੇਸ਼ਰ ਨੇ ਪੂਰਾ ਹੀ ਰਹਿਣਾ ਹੈ। ਉਹ ਸਦਾ ਤੋਂ ਪੂਰਾ ਹੈ, ਹੁਣ ਵੀ ਪੂਰਾ ਵਰਤ ਰਿਹਾ ਸਾਰੇ ਸੰਸਾਰ ਵਿੱਚ, ਕਿਉਂਕਿ ਪਰਮੇਸ਼ਰ ਦੇ ਕੌਤਕ ਤਾਂ ਉਸੇ ਤਰ੍ਹਾਂ ਹੀ ਵਰਤ ਰਹੇ ਆ ਨਾ। ਦਿਨ ਚੜ੍ਹਦਾ, ਦੇਖੋ ਇਹ ਮਾਲਕ ਦੀ ਕਿਰਪਾ ਨਾਲ ਦਿਨ ਉਸੇ ਤਰ੍ਹਾਂ ਹੀ ਚੜ੍ਹਦਾ ਹੈ ਜਿਵੇਂ ਅੱਜ ਤੋਂ ਹਜ਼ਾਰ ਸਾਲ ਪਹਿਲਾਂ ਚੜ੍ਹਦਾ ਸੀ, ਜਿਵੇਂ ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ, ਹੋਰ ਪਿੱਛੇ ਜੋ ਲੱਖ ਸਾਲ ਪਹਿਲਾਂ, ਦੋ ਲੱਖ ਸਾਲ ਪਹਿਲਾਂ, ਕਿੰਨਾ ਸਮਾਂ ਪਿੱਛੇ ਚੱਲ ਜੋ, ਦਿਨ ਉਸੇ ਚੜ੍ਹ ਰਿਹਾ, ਸ਼ਾਮ ਉਸੇ ਤਰ੍ਹਾਂ ਹੋ ਰਹੀ ਹੈ, ਰਾਤ ਤਰ੍ਹਾਂ ਹੋ ਰਹੀ ਹੈ, ਚੰਦ ਸੂਰਜ ਉਸੇ ਤਰ੍ਹਾਂ ਚੜ੍ਹ ਛਿਪ ਰਹੇ ਹਨ। ਪਰਮੇਸ਼ਰ ਦੇ ਕੌਤਕਾਂ ਵਿੱਚ, ਉਹਦੇ ਰੰਗਾਂ ਵਿੱਚ, ਉਹਦੇ ਰੰਗ ਤਮਾਸ਼ਿਆਂ ਵਿੱਚ ਬਿਲਕੁਲ ਫਰਕ ਨਹੀਂ ਆਇਆ। ਬਨਸਪਤੀ ਜਿਵੇਂ ਅੱਜ ਤੋਂ ਕਰੋੜਾਂ ਸਾਲ ਪਹਿਲਾਂ ਉਪਜਦੀ ਸੀ, ਅੱਜ ਵੀ ਉਵੇਂ ਉਪਜ ਰਹੀ ਹੈ, ਉੱਗ ਰਹੀ ਹੈ। ਚਾਰ ਖਾਣੀਆਂ ਦੇ ਸਦਕਾ ਧਰਤੀ ਬਣੀ ਹੈ, ਅੰਡਜ, ਜੇਰਜ, ਸੇਤਜ, ਉਤਭਜ। ਚਾਰ ਖਾਣੀਆਂ ਹਨ, ਚਾਰ ਖਾਣੀਆਂ ਨਾਲ ਸੰਸਾਰ ਬਣਿਆ। ਚਾਰ ਖਾਣੀਆਂ ਉਸੇ ਤਰ੍ਹਾਂ ਹੀ ਪੈਦਾ ਹੋ ਰਹੀਆਂ। ਆਂਡੇ ਵਿੱਚੋਂ ਜੀ ਪੈਦਾ ਹੋ ਰਹੇ ਆ ਉਸੇ ਤਰ੍ਹਾਂ ਹੀ ਜਿਵੇਂ ਅੱਜ ਤੋਂ ਬਹੁਤ ਸਮਾਂ ਪਹਿਲਾਂ ਹੁੰਦੇ ਸੀ। ਜੇਰਜ ਜੇਰ ਵਿੱਚੋਂ ਪੈਦਾ ਹੁੰਦੇ, ਸੇਤਜ ਪਸੀਨੇ ਵਿੱਚੋਂ, ਉਤਭਜ ਧਰਤੀ ਵਿੱਚੋਂ। ਚਾਰ ਖਾਣੀਆਂ ਉਸੇ ਤਰ੍ਹਾਂ ਹੂ ਬਹੂ ਪ੍ਰਗਟ ਹੋ ਰਹੀਆਂ ਹਨ ਜਿਵੇਂ ਮਾਲਕ ਪਰਮੇਸ਼ਰ ਕਰ ਰਿਹਾ ਹੈ। ਉਹਦੇ ਰੰਗਾਂ ਵਿੱਚ, ਉਹਦੇ ਕੌਤਕਾਂ ਵਿੱਚ ਫਰਕ ਨਹੀਂ ਆਇਆ ਤੇ ਉਹਦੇ ਵਿੱਚ ਕਿਵੇਂ ਆਵੇਗਾ? ਉਹ ਸ਼ੁਰੂ ਤੋਂ ਪੂਰਾ ਹੈ, ਹੁਣ ਵੀ ਪੂਰਾ ਹੈ। ਕਿੰਨਾ ਸਮਾਂ ਬਦਲ ਜਾਵੇ, ਅੱਜ ਤੋਂ ਬਹੁਤ ਸਮਾਂ ਬਾਅਦ ਵੀ ਕੋਈ ਗਿਣਤੀ ਨਹੀਂ, ਅਨੇਕਾਂ ਸਾਲ ਬਾਅਦ, ਸਦੀਆਂ ਬਾਅਦ, ਯੁੱਗ ਬਾਅਦ ਇਸੇ ਤਰ੍ਹਾਂ ਹੀ ਰਹਿਣਾ। ਪਰਮੇਸ਼ਰ ਨੇ ਪੂਰਾ ਰਹਿਣਾ, ਮਾਲਕ ਦੇ ਨਾਮ ਵਿੱਚ ਉਨੀ ਸ਼ਕਤੀ, ਉਨੀ ਪਾਵਰ ਰਹਿਣੀ ਹੈ। ਅੱਜ ਤੋਂ ਬਹੁਤ ਸਮਾਂ ਪਹਿਲਾਂ ਜਿਹੜਾ ਨਾਮ ਜਪਦਾ ਸੀ ਉਹਨੂੰ ਵੀ ਉਨੀ ਕਿਰਪਾ ਹੁੰਦੀ ਸੀ ਤੇ ਅੱਜ ਵੀ ਉਨੀ ਕਿਰਪਾ ਵਰਤਦੀ ਹੈ। ਹਾਲਾਂਕਿ ਸਤਿਗੁਰੂ ਦੀ Gurbani ਵੀ ਕਹਿੰਦੀ ਤੇ ਇਤਿਹਾਸਕਾਰ ਵੀ ਲਿਖਦੇ ਆ, ਧਰਮ ਗ੍ਰੰਥ ਵੀ ਕਹਿੰਦੇ ਆ ਵੀ ਕਲਯੁਗ ਦੇ ਵਿੱਚ ਜਿੰਨਾ ਪਾਪਾਂ ਦਾ ਸਮਾਂ ਓਨਾ ਨਾਮ ਜਪਣ ਦਾ ਦੁੱਗਣਾ ਚੌਗਣਾ ਲਾਹਾ ਹੈ। ਜਿੰਨਾ ਸਤਯੁਗ ਦਾ ਸਮਾਂ ਸੀ ਓਨਾ ਤਪ ਜ਼ਿਆਦੇ ਕਰਨੇ ਪੈਂਦੀ ਸੀ, ਬੰਦਗੀ ਜ਼ਿਆਦੇ ਕਰਨੀ ਪੈਂਦੀ ਸੀ। ਪਰ ਅੱਜ ਕਲਯੁਗ ਦਾ ਸਮਾਂ, ਅੱਜ ਸਤਿਗੁਰੂ ਜੀ ਕਹਿੰਦੇ ਆਪਣੇ ਘਰ ਵਿੱਚ ਰਹਿ ਕੇ ਆਪਣੇ ਪਰਿਵਾਰ ਨੂੰ ਪਾਲਦਾ ਹੋਇਆ ਤੇ ਅੱਜ ਥੋੜ੍ਹਾ ਨਾਮ ਜਪੇਗਾ ਤੇ ਬਹੁਤਾ ਫਲ ਹੈ, ਕਿਉਂਕਿ ਵਿਸ਼ੇ ਵਿਕਾਰਾਂ ਦਾ ਯੁੱਗ ਹੈ। ਪਰ ਆਪਾਂ ਵਿਚਾਰ ਕਰਦੇ ਸੀ ਉਹ ਮਾਲਕ ਸ਼ੁਰੂ ਤੋਂ ਪੂਰਾ ਉਨੀ ਕਿਰਪਾ ਕਰ ਰਿਹਾ, ਹੁਣ ਵੀ ਕਿਰਪਾ ਕਰ ਰਿਹਾ ਸਭ ਤੇ, ਤੇ ਰਹਿੰਦੇ ਸੰਸਾਰ ਤੇ ਉਹਨੇ ਕਿਰਪਾ ਕਰਦੇ ਹੀ ਰਹਿਣਾ ਹੈ।
ਜੋ ਅੱਜ ਦਾ ਪਾਵਨ ਸ੍ਰੀ ਮੁਖਵਾਕ ਹੈ, ਅੱਜ ਦਾ ਬਚਨ ਹੈ ਗੁਰੂ ਪੰਚਮ ਪਾਤਸ਼ਾਹ ਜੀ ਦਾ ਜੈਤਸਰੀ ਰਾਗ ਅੰਦਰ ਸਾਨੂੰ ਇਸੇ ਤਰ੍ਹਾਂ ਦੇ ਫਰਮਾਨ ਬਖਸ਼ ਰਹੇ ਹਨ। ਜੈਤਸਰੀ ਮਹੱਲਾ ਪੰਜਵਾਂ ਵਾਰ ਸ਼ਲੋਕਾਂ ਨਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਜੈਤਸਰੀ ਹੈ, ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਆਪਣੇ ਪਾਵਨ ਸ੍ਰੀ ਮੁਖਵਾ ਮੁਖਾਰਬਿੰਦ ਤੋਂ ਉਚਾਰਨ ਕਰ ਰਹੇ ਹਨ, ਸਾਨੂੰ ਉਪਦੇਸ਼ ਬਖਸ਼ ਰਹੇ ਹਨ ਵਾਰ ਅਤੇ ਸ਼ਲੋਕਾਂ ਸਮੇਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਵੇਂ ਆਪਾਂ ਵਿਚਾਰ ਕਰਦੇ ਸੀ, ਇੱਕ ਦੀ ਬਣਾਈ ਸਾਰੀ ਕਾਇਨਾਤ ਹੈ, ਖੰਡ ਬ੍ਰਹਮੰਡ ਜਿੰਨਾ ਵੀ ਕੋਈ ਸਾਨੂੰ ਨਜ਼ਰੀ ਆਉਂਦਾ ਹੈ, ਜੋ ਵੀ ਕੁਝ ਹੋ ਰਿਹਾ ਇੱਕ ਦੇ ਹੁਕਮ ਅੰਦਰ ਹੈ। ਓੰਕਾਰ ਉਹਦੀ ਸਾਰੀ ਰਚਨਾ, ਉਹ ਰੰਗ ਤਮਾਸ਼ੇ ਕੌਤਕ ਕਰ ਕਰਕੇ ਦੇਖ ਰਿਹਾ ਹੈ। ਜਿਵੇਂ ਇੱਕ ਬਾਜੀਗਰ ਬਾਜ਼ੀਆਂ ਪਾਉਂਦਾ ਹੈ, ਰੰਗ ਤਮਾਸ਼ੇ ਖੇਡਾਂ ਕਰਦਾ ਹੈ, ਇਸੇ ਤਰ੍ਹਾਂ ਮਾਲਕ ਪਰਮੇਸ਼ਰ ਵਾਹਿਗੁਰੂ ਇਸ ਸੰਸਾਰ ਵਿੱਚ ਖੇਡਾਂ ਕਰ ਰਿਹਾ। ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਏਖ ਦਿਖਲਾਈ। ਸਤਿਗੁਰੂ ਜੀ ਕਹਿੰਦੇ ਜਿਵੇਂ ਬਾਜੀਗਰ ਬਾਜੀ ਪਾਉਂਦਾ ਹੈ, ਖੇਡਦਾ ਹੈ, ਅਨੇਕਾਂ ਕੌਤਕ ਦਿਖਾਉਂਦਾ ਹੈ, ਇਸੇ ਤਰ੍ਹਾਂ ਮਾਲਕ ਵਾਹਿਗੁਰੂ ਸੰਸਾਰ ਵਿੱਚ ਕੌਤਕ ਕਰ ਰਿਹਾ, ਉਹ ਕਰ ਪਰਮੇਸ਼ਰ ਹੀ ਰਿਹਾ ਹੈ। ਸਾਰਾ ਕੁਝ ਬਣਾਇਆ ਉਹਨੇ ਹੀ ਹੈ, ਹੁਕਮ ਵਿੱਚ ਉਹਦੇ ਹੀ ਹੈ, ਸਤਿਗੁਰ ਪ੍ਰਸਾਦ। ਤੇ ਸਤਿਗੁਰੂ ਜੀ ਕਹਿੰਦੇ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਕੇ ਪੈ ਜਾਵੇ, ਡਿੱਗ ਜਾਵੇ, ਓਟ ਆਸਰਾ ਲਵੇ, ਉਹਨੂੰ ਅਕਾਲ ਪੁਰਖ ਪਰਮੇਸ਼ਰ ਨਾਲ ਜੁੜਨ ਦਾ ਮੌਕਾ ਮਿਲ ਜਾਂਦਾ। ਸਤਿਗੁਰ ਪ੍ਰਸਾਦ। ਅੱਗੇ ਸ਼ਲੋਕ ਉਚਾਰਨ ਕਰਦੇ ਹਨ। ਸ਼ਲੋਕ ਆਦ ਪੂਰਨ ਮਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਸਿਮਰੰਤ ਸੰਤ ਸਰਬਤਰ ਰਮਣੰ, ਨਾਨਕ ਅਗਨਾਸਨ ਜਗਦੀਸ਼ਵਰ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਆਦ ਪੂਰਨ, ਆਦ ਕਹਿੰਦੇ ਸ਼ੁਰੂ ਨੂੰ, ਮੱਧ ਕਹਿੰਦੇ ਵਿਚਾਲੜਾ ਭਾਗ, ਅੰਤ ਕਹਿੰਦੇ ਅਖੀਰਲਾ ਪੜਾਅ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਦੋਂ ਇਹ ਕਾਇਨਾਤ ਸ਼ੁਰੂ ਹੋਈ ਹੈ, ਸੰਸਾਰ ਸ਼ੁਰੂ ਹੋਇਆ ਨਾ, ਇਹਦਾ ਮਤਲਬ ਇਹ ਨਹੀਂ ਵੀ ਰੱਬ ਪਰਮੇਸ਼ਰ ਵਾਹਿਗੁਰੂ ਬਾਅਦ ਵਿੱਚ ਸ਼ੁਰੂ ਹੋਇਆ। ਉਹ ਪਹਿਲਾਂ ਸੀ, ਉਹਨੇ ਕਾਇਨਾਤ ਸਾਰੀ ਸ੍ਰਿਸ਼ਟੀ ਸੰਸਾਰ ਬਣਾਇਆ, ਉਹ ਸ਼ੁਰੂ ਤੋਂ ਪੂਰਾ ਹੈ। ਕੋਈ ਪਤਾ ਨਹੀਂ, ਜਾਣਦਾ ਨਹੀਂ ਕੋਈ ਵੀ ਸ੍ਰਿਸ਼ਟੀ ਕਦੋਂ ਬਣੀ ਹੈ, ਕਦੋਂ ਇਹ ਪ੍ਰਿਥਵੀ ਦਾ ਇਹ ਜਿਹੜਾ ਗੋਲਾ ਬਣਿਆ ਧਰਤੀ ਵਾਲਾ, ਕਦੋਂ ਖੰਡ ਬ੍ਰਹਮੰਡ ਬਣੇ, ਕਦੋਂ ਚੰਦ ਸੂਰਜ ਆਕਾਸ਼ ਬਣਿਆ, ਪਾਤਾਲ ਬਣੇ, ਕੋਈ ਨਹੀਂ ਜਾਣਦਾ। ਰੋਜ਼ਾਨਾ ਹੀ ਬਚਨ ਪੜ੍ਹਦੇ ਹਾਂ ਆਪਾਂ, ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹੋ ਨਾ ਕੋਈ, ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਉਹ ਆਪ ਹੀ ਜਾਣਦਾ ਜਦੋਂ ਸ੍ਰਿਸ਼ਟੀ ਉਹਨੇ ਬਣਾਈ, ਕਦੋਂ ਫੁਰਨਾ ਆਇਆ, ਕਦੋਂ ਉਸ ਮਾਲਕ ਪਰਮੇਸ਼ਰ ਵਾਹਿਗੁਰੂ ਨੇ ਬਣਾਈ ਹੈ। ਥਿਤ ਵਾਰ ਨਾ ਤਾਂ ਕਿਸੇ ਨੂੰ ਵਾਰ ਦਾ ਪਤਾ, ਨਾ ਥਿਤ ਦਾ ਪਤਾ, ਨਾ ਤਰੀਕ ਦਾ, ਨਾ ਸਾਲ ਦਾ, ਕਿਉਂਕਿ ਉਦੋਂ ਇਹ ਜਿਹੜਾ ਅੱਜ ਅਸੀਂ ਗਿਣਤੀ ਕਰਦੇ ਉਦੋਂ ਤਾਂ ਹੈ ਹੀ ਨਹੀਂ ਸੀ, ਕੁਝ ਵੀ ਨਹੀਂ ਸੀ ਉਦੋਂ। ਇਸ ਕਰਕੇ ਉਹ ਆਪ ਹੀ ਜਾਣਦਾ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ, ਨਾ ਉਦੋਂ ਰੁੱਤ ਸੀ ਨਾ ਮਾਹ ਮਹੀਨਾ ਸੀ ਕੋਈ। ਜਾ ਕਰਤਾ ਸਿਰਠੀ ਕੋ ਸਾਜੇ, ਜਿਸ ਕਰਤੇ ਪਰਮੇਸ਼ਰ ਨੇ ਸ੍ਰਿਸ਼ਟੀ ਬਣਾਈ ਆਪੇ ਜਾਣੈ ਸੋਈ, ਉਹ ਆਪ ਹੀ ਜਾਣਦਾ ਹੈ। ਫਿਰ ਇਹਦਾ ਮਤਲਬ ਉਹ ਸ਼ੁਰੂ ਤੋਂ ਸੀ, ਪੂਰਾ ਹੈ। ਉਹਨੇ ਬਣਾਈ ਕਾਇਨਾਤ, ਧਰਤੀ, ਸੰਸਾਰ। ਅਸੀਂ ਵੀ ਉਹਦੇ ਹੁਕਮ ਅੰਦਰ ਹੀ ਆਉਂਦੇ ਹਾਂ ਇਸ ਸੰਸਾਰ ਤੇ। ਅਸੀਂ ਵੀ ਉਹਦੇ ਭੇਜੇ ਆਏ ਹਾਂ, ਉਹਦੇ ਸੱਦੇ ਚਲੇ ਜਾਣਾ ਥੋੜੇ ਸਮੇਂ ਵਾਸਤੇ ਸੰਸਾਰ ਤੇ। ਉਹਦੇ ਕੌਤਕਾਂ ਵਿੱਚ ਹੀ ਅਸੀਂ ਆਉਂਦੇ ਹਾਂ, ਉਹਦੇ ਰੰਗ ਤਮਾਸ਼ਿਆਂ ਵਿੱਚ ਹੀ ਅਸੀਂ ਆਉਂਦੇ ਹਾਂ, ਉਹਦੀਆਂ ਖੇਡਾਂ ਵਿੱਚ ਵੀ ਹੀ ਅਸੀਂ ਆਉਂਦੇ ਹਾਂ। ਇਸ ਕਰਕੇ ਆਦਿ ਪੂਰਨ ਸ਼ੁਰੂ ਤੋਂ ਪੂਰਾ ਹੈ ਅਕਾਲ ਪੁਰਖ ਪਰਮੇਸ਼ਰ। ਮੱਧ ਹੁਣ ਜਿਹੜਾ ਵਰਤਮਾਨ ਸਮਾਂ ਚੱਲ ਰਿਹਾ ਸਮਾਂ, ਹੁਣ ਵੀ ਉਹ ਪੂਰਾ ਵਰਤ ਰਿਹਾ ਸੰਸਾਰ ਵਿੱਚ, ਕਿਉਂਕਿ ਜੇ ਵਾਹਿਗੁਰੂ ਹੀ ਨਾ ਹੋਵੇ ਤੇ ਸੰਸਾਰ ਫਿਰ ਕਿਹਨੇ ਚਲਾਉਣਾ ਹੈ? ਸੰਸਾਰ ਫਿਰ ਕਿਹਦੇ ਸਹਾਰੇ ਆ? ਪਰਮੇਸ਼ਰ ਦੇ ਸਹਾਰੇ ਹੀ ਆ। ਅਸੀਂ ਵੀ ਪਰਮੇਸ਼ਰ ਦੇ ਸਹਾਰੇ ਆ। ਪ੍ਰਭ ਜੀ ਤੂੰ ਮੇਰੇ ਪ੍ਰਾਣ ਆਧਾਰੇ, ਨਮਸਕਾਰ ਡੰਡੌਤ ਬੰਦਨ ਅਨਕ ਬਾਰ ਜਾਉ ਬਾਰੇ। ਅਸੀਂ ਉਹਦੇ ਸਹਾਰੇ ਹੀ ਆ, ਉਹਦੇ ਸਹਾਰੇ, ਉਹਦੀ ਕਿਰਪਾ ਨਾਲ ਹੀ ਜਨਮ ਹੋਇਆ, ਉਹਦੀ ਕਿਰਪਾ ਨਾਲ ਉਹਦੇ ਸਹਾਰੇ ਸਵਾਸ ਚੱਲ ਰਹੇ ਹਨ, ਉਹਦੇ ਸਹਾਰੇ ਤੁਰੇ ਫਿਰਦੇ ਆ, ਉਹਦੇ ਸਹਾਰੇ ਸੰਸਾਰ ਚੱਲ ਰਿਹਾ। ਵਰਤਮਾਨ ਸਮਾਂ ਮੱਧ ਪੂਰਨ ਹੁਣ ਵੀ ਪੂਰਾ ਹੈ। ਤੇ ਅੱਗੇ ਅਗਲਾ ਆਉਣ ਵਾਲਾ ਸਮਾਂ ਅੰਤ ਪੂਰਨ ਪਰਮੇਸ਼ਵਰ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਉਹਨੇ ਅੰਤ ਤੀਕਰ ਪੂਰਾ ਹੀ ਰਹਿਣਾ। ਜਿੰਨਾ ਚਿਰ ਇਹ ਕਾਇਨਾਤ ਸੰਸਾਰ ਸ੍ਰਿਸ਼ਟੀ ਰਹਿਣੀ ਹੈ ਨਾ, ਓਨਾ ਚਿਰ ਉਹਨੇ ਪੂਰਾ ਹੀ ਰਹਿਣਾ, ਕਿਉਂਕਿ ਉਹਦੇ ਹੁਕਮ ਅੰਦਰ ਹੀ ਧਰਤੀ ਰਹਿਣੀ ਹੈ। ਉਹਦੇ ਹੁਕਮ ਅੰਦਰ, ਉਹਦੀ ਰਜ਼ਾ ਅੰਦਰ। ਜਿੰਨਾ ਚਿਰ ਉਹਦੀ ਰਜ਼ਾ ਹੈ ਓਨਾ ਚਿਰ ਇਹ ਸੰਸਾਰ ਨੇ ਰਹਿਣਾ। ਇਸ ਕਰਕੇ ਅੰਤ ਪੂਰਨ ਪਰਮੇਸ਼ਰ, ਅੰਤ ਤੀਕਰ ਉਹ ਪੂਰਾ ਹੈ, ਉਹਨੇ ਪੂਰਾ ਹੀ ਰਹਿਣਾ, ਭਾਵੇਂ ਸੰਸਾਰ ਰਵੇ ਨਾ ਰਵੇ, ਉਹਨੇ ਪੂਰਾ ਹੀ ਰਹਿਣਾ ਹੈ। ਤਾਂ ਹੀ ਉਹਨੂੰ ਪੂਰਾ ਪਰਮੇਸ਼ਰ ਕਿਹਾ ਜਾਂਦਾ ਨਾ, ਕਿਸੇ ਪ੍ਰਕਾਰ ਦੀ ਉਹਦੇ ਵਿੱਚ ਥੋੜ ਨਹੀਂ ਆਉਂਦੀ, ਘੱਟ ਵਾਧ ਨਹੀਂ ਆਉਂਦੀ। ਉਹ ਮਾਲਕ ਪਰਮੇਸ਼ਰ ਸ਼ੁਰੂ ਤੋਂ ਪੂਰਾ, ਹੁਣ ਪੂਰਾ ਤੇ ਅੰਤ ਤੱਕ ਉਹਨੇ ਪੂਰਾ ਹੀ ਰਹਿਣਾ। ਸਾਡਾ ਕੀ ਫਰਜ਼ ਬਣਦਾ? ਸਤਿਗੁਰੂ ਅਗਲਾ ਬਚਨ ਉਚਾਰਨ ਕਰਦੇ ਹਨ, ਸਿਮਰੰਤ ਸੰਤ ਸਰਬੱਤਰ ਰਮਣੰ, ਨਾਨਕ ਅਗਨਾਸਨ ਜਗਦੀਸ਼ਵਰ ਹੈ।
ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਿਹੜੇ ਗੁਰੂ ਦੇ ਪਿਆਰੇ ਆ ਨਾ, ਉਹਨੂੰ ਮਾਲਕ ਨੂੰ ਪਿਆਰ ਕਰਨ ਵਾਲੇ, ਉਹਨੂੰ ਸਿਮਰਦੇ ਆ। ਸਿਮਰੰਤ ਸੰਤ ਸਰਬੱਤਰ ਰਮਣੰ। ਕਿਹਨੂੰ ਸਿਮਰਦੇ? ਜਿਹੜਾ ਸਾਰੇ ਸੰਸਾਰ ਵਿੱਚ ਰਮਿਆ ਹੋਇਆ। ਭਗਤ ਪਿਆਰੇ ਪਰਮੇਸ਼ਰ ਦੇ ਕਿਸੇ ਬੰਦੇ ਦੀ ਪੂਜਾ ਨਹੀਂ ਕਰਦੇ, ਕਿਸੇ ਦੇਵੀ ਦੇਵਤੇ ਦੀ ਨਹੀਂ, ਅਕਾਲ ਦੇ ਪੁਜਾਰੀ। ਤਾਂ ਹੀ ਤਾਂ ਸਾਨੂੰ ਅਕਾਲ ਦੇ ਪੁਜਾਰੀ ਬਣਾਇਆ ਨਾ, ਜਿਹੜਾ ਅਕਾਲ ਪੁਰਖ ਪਰਮੇਸ਼ਰ ਸਾਰੇ ਸੰਸਾਰ ਵਿੱਚ ਰਮਿਆ ਹੋਇਆ, ਜਿਹਦਾ ਹੁਕਮ ਚੱਲ ਰਿਹਾ ਸਾਰੇ ਪਾਸੇ, ਜਿਹਦਾ ਹੁਕਮ ਅਟਲ ਹੈ, ਮੇਟਿਆ ਨਹੀਂ ਜਾ ਸਕਦਾ, ਜਿਹੜਾ ਸਾਰੇ ਸੰਸਾਰ ਵਿੱਚ ਰਮਿਆ ਹੋਇਆ। ਸਿਮਰੰਤ ਸੰਤ ਸਰਬੱਤਰ ਰਮਣੰ, ਜਿਹੜਾ ਸਾਰੇ ਸੰਸਾਰ ਵਿੱਚ ਰਮਿਆ ਹੋਇਆ। ਤੇ ਅੱਗੇ ਕਹਿੰਦੇ ਨਾਨਕ ਅਘ ਨਾਸਨ ਜਗਦੀਸ਼ਰ ਹੈ, ਜਿਹਦਾ ਸਿਮਰਨ ਕੀਤਿਆਂ ਪਾਪਾਂ ਦਾ ਨਾਸ ਹੁੰਦਾ ਹੈ। ਦੇਖੋ, ਕਿਸੇ ਬੰਦੇ ਦਾ ਸਿਮਰਨ ਕੀਤਿਆਂ ਪਾਪਾਂ ਦਾ ਨਾਸ ਨਹੀਂ ਹੁੰਦਾ। ਸਾਡੇ ਤੇ ਅਨੇਕਾਂ ਦੁੱਖ ਹੋਣ, ਕਿਸੇ ਬੰਦੇ ਦਾ ਨਾਮ ਲਈ ਜਾਓ, ਕੋਈ ਦੁੱਖ ਨਹੀਂ ਕੱਟਿਆ ਜਾਂਦਾ। ਸਾਡੇ ਤੇ ਵਿਪਤਾ ਪਈ ਹੋਈ ਹੋਵੇ, ਦੁੱਖਾਂ ਨੇ ਘੇਰਿਆ ਹੋਵੇ, ਵਿਘਨਾਂ ਵਿੱਚ ਫਸੇ ਹੋਈਏ, ਲਈ ਚਲੋ ਕਿਸੇ ਬੰਦੇ ਦਾ ਨਾਮ, ਕਦੇ ਨਹੀਂ ਸਾਡੇ ਫਰਕ ਪੈਂਦਾ। ਪਰ ਜਦੋਂ ਅਸੀਂ ਸ਼ਰਧਾ ਭਾਵਨਾ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਵਾਹਿਗੁਰੂ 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 ਦਾ ਸਿਮਰਨ ਕਰਾਂਗੇ, ਗੁਰੂ ਦੀ ਬਾਣੀ ਪੜਾਂਗੇ, ਨਾਮ ਜਪਾਂਗੇ, ਸਿਮਰਨ ਕਰਾਂਗੇ, ਸਾਡੇ ਪਾਪਾਂ ਦਾ ਨਾਸ ਹੋਣ ਲੱਗ ਜਾਣਾ, ਦੁੱਖਾਂ ਦਾ ਨਾਸ ਹੋਣ ਲੱਗ ਜਾਣਾ। ਇਹ ਵਾਹਿਗੁਰੂ ਦੇ ਨਾਮ ਵਿੱਚ ਹੀ ਪਾਵਰ ਹੈ ਕੇਵਲ, ਜਿਹੜਾ ਸਾਡੇ ਦੁੱਖ ਸਾੜ ਕੇ ਸੁਆਹ ਕਰ ਸਕਦਾ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਨੇ ਲਿਖ ਕੇ ਦੇ ਦਿੱਤਾ, ਕਹਿੰਦੇ ਨਾਨਕ ਅਘ ਨਾਸਨ ਜਗਦੀਸ਼ਵਰ ਹੈ। ਪਰਮੇਸ਼ਰ ਦਾ ਨਾਮ, ਪਰਮਾਤਮਾ ਦਾ ਨਾਮ ਪਾਪ ਕੱਟਣ ਵਾਲਾ ਹੈ, ਦੁੱਖ ਮੇਟਣ ਵਾਲਾ ਹੈ, ਪਾਪਾਂ ਨੂੰ ਸਾੜਨ ਵਾਲਾ ਹੈ। ਅੱਗੇ ਕਹਿੰਦੇ ਪੇਖਨ ਸੁਨਨ ਸੁਨਾਵਨੋ ਮਨ ਮਹਿ ਦ੍ਰਿੜੀਐ ਸਾਚ। ਉਹ ਮਾਲਕ ਪਰਮੇਸ਼ਰ ਸਦਾ ਤੇਰੇ ਅੰਗ ਸੰਗ ਹੈ, ਤੇਰੇ ਸੁਣਨ ਤੋਂ ਨੇੜੇ ਹੈ, ਤੇਰੇ ਦੇਖਣ ਤੋਂ ਨੇੜੇ ਹੈ। ਕਿਉਂਕਿ ਅੱਖਾਂ ਤਾਂ ਸੰਸਾਰ ਦੇਖਦੀਆਂ, ਅੰਦਰ ਤਾਂ ਕਿਸੇ ਨੂੰ ਨਹੀਂ ਦਿਸਦਾ। ਮਾਲਕ ਤਾਂ ਤੇਰੇ ਅੰਦਰ ਬੈਠਾ ਹੈ। ਘਟ ਘਟ ਮੈਂ ਹਰਿ ਜੂ ਵਸੈ। ਉਹ ਦੇਖਣ ਤੋਂ ਨੇੜੇ ਹੈ, ਸੁਣਨ ਤੋਂ ਨੇੜੇ ਹੈ। ਆ ਕੰਨ ਤਾਂ ਬਾਹਰ ਦੀ ਆਵਾਜ਼ ਸੁਣਦੇ ਆ ਨਾ, ਉਹ ਮਾਲਕ ਸਾਡੇ ਹਿਰਦੇ ਦੀ ਆਵਾਜ਼ ਸੁਣ ਰਿਹਾ ਹੈ, ਸਾਡੇ ਅੰਦਰ ਦੀ ਪੀੜ, ਅੰਦਰ ਦੀ ਅੰਦਰ ਦੀ ਪੁਕਾਰ ਸੁਣ ਰਿਹਾ ਮਾਲਕ ਪਰਮੇਸ਼ਰ, ਕਿਉਂਕਿ ਹਿਰਦੇ ਵਿੱਚ ਬੈਠਾ ਹੈ। ਪੇਖਨ ਸੁਣਨ ਸੁਨਾਵਨੋ ਮਨ ਮੈਂ ਦ੍ਰਿੜੀਐ ਸਾਚ। ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਮਨ ਵਿੱਚ ਆਪਣੇ ਪੱਕੀ ਗੱਲ ਦ੍ਰਿੜ ਕਰ ਲੈ ਕਿ ਮਾਲਕ ਤੇਰੇ ਲਾਗੇ ਤੋਂ ਲਾਗੇ ਆ। ਇੱਕ ਬਚਨ ਸਤਿਗੁਰੂ ਦਾ ਅਸੀਂ ਰੋਜ਼ਾਨਾ ਪੜ੍ਹਦੇ ਹਾਂ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਸਤਿਗੁਰੂ ਜੀ ਕਹਿੰਦੇ ਤੇਰੇ ਸਦਾ ਅੰਗ ਸੰਗ ਹੈ, ਸਮਝਿਆ ਵੀ ਕਰ, ਉਹ ਮੇਰੇ ਨਾਲ ਹੈ ਪਰਮੇਸ਼ਰ, ਸਦਾ ਮੇਰੇ ਤੋਂ ਦੂਰ ਨਹੀਂ ਜਾਂਦਾ, ਉਹ ਸਦਾ ਨੇੜੇ ਤੋਂ ਨੇੜੇ ਹੈ। ਸਤਿਗੁਰੂ ਜੀ ਕਹਿੰਦੇ ਗੱਲ ਪੱਕੀ ਦ੍ਰਿੜ ਕਰ ਲੈ ਆਪਣੇ ਅੰਦਰ। ਅੱਗੇ ਕਹਿੰਦੇ ਪੂਰ ਰਹਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ।
ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਉਹ ਮਾਲਕ ਪੂਰਾ ਵਰਤ ਰਿਹਾ ਸੰਸਾਰ ਵਿੱਚ, ਸੱਜੇ ਖੱਬੇ, ਅੱਗੇ ਪਿੱਛੇ, ਉੱਪਰ ਨੀਚੇ, ਹਰ ਥਾਂ ਤੇ ਉਹ ਮਾਲਕ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ। ਪਾਣੀ ਵਿੱਚ ਹੈ, ਪਤਾਲਾਂ ਵਿੱਚ ਹੈ, ਆਕਾਸ਼ਾਂ ਵਿੱਚ ਹੈ। ਉਹ ਕਿਹੜੀ ਥਾਂ ਜਿੱਥੇ ਮਾਲਕ ਦਾ ਵਾਸਾ ਨਹੀਂ? ਪੌਣ ਪਾਣੀ ਬੈਸੰਤਰ ਮਾਹੇ, ਕਹਿੰਦੇ ਹਵਾ ਵਿੱਚ ਹੈ, ਪਾਣੀ ਵਿੱਚ ਹੈ, ਅੱਗ ਵਿੱਚ ਹੈ, ਪੰਜ ਤੱਤਾਂ ਵਿੱਚ ਉਹ ਆਪ ਮਾਲਕ ਬੈਠਾ ਹੈ। ਹਰ ਥਾਂ ਤੇ ਉਹ ਮਾਲਕ ਆਪ ਬੈਠਾ ਹੈ। ਕਿੱਥੇ ਛੁਪਾਂਗੇ, ਕਿੱਥੇ ਲੁਕਾਂਗੇ? ਉਹ ਪੂਰਾ ਵਰਤ ਰਿਹਾ ਸਾਰੇ ਸੰਸਾਰ ਵਿੱਚ। ਪੂਰ ਰਹਿਓ ਸਰਬੱਤਰ ਮੈਂ। ਅਗਲਾ ਬਚਨ ਕਹਿੰਦੇ ਨਾਨਕ ਹਰ ਰੰਗ ਰਾਚ, ਉਹਦੇ ਰੰਗ ਆਪਣੇ ਆਪ ਨੂੰ ਚੜਾ ਲੈ, ਨਾਮ ਜਪਿਆ ਕਰ, ਉਹਦੇ ਰੰਗਾਂ ਵਿੱਚ ਰਚਿਆ ਜਾ, ਉਹਦੇ ਰੰਗਾਂ ਵਿੱਚ ਮਸਤ ਹੋ ਜਾ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਅੱਗੇ ਪੌੜੀ ਉਚਾਰਨ ਕਰ ਰਹੇ ਹਨ। ਪੌੜੀ ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ। ਇੱਕ ਪਰਮਾਤਮਾ ਨਿਰੰਜਨ ਵਾਹਿਗੁਰੂ ਦੇ ਗੁਣ ਗਾਈਏ। ਨਿਰੰਜਨ ਜਿਹੜਾ ਕਾਲਖ ਤੋਂ ਰਹਿਤ ਹੈ, ਜਿਹੜਾ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ, ਕਿਉਂਕਿ ਸੰਸਾਰ ਦੀ ਮਾਇਆ ਪਰਮੇਸ਼ਰ ਨੇ ਬਣਾਈ ਹੈ ਸੰਸਾਰ ਨੂੰ ਖੇਡਣ ਵਾਸਤੇ। ਦੇਖੋ, ਜੇ ਸੰਸਾਰ ਦੀ ਮਾਇਆ ਨਾ ਹੁੰਦੀ, ਧੀਆਂ ਪੁੱਤਰ ਨਾ ਹੁੰਦੇ, ਸੰਸਾਰ ਨਹੀਂ ਸੀ ਹੋਣਾ। ਸੰਸਾਰ ਵੀ ਪਰਮੇਸ਼ਰ ਨੇ ਬਣਾਇਆ ਨਾ, ਚੱਲ ਰਿਹਾ ਮਾਇਆ ਦਾ ਸਦਕਾ ਹੀ ਚੱਲ ਰਿਹਾ। ਤੇ ਸਤਿਗੁਰੂ ਜੀ ਕਹਿੰਦੇ ਉਹ ਮਾਲਕ ਆਪ ਇਸ ਮਾਇਆ ਤੋਂ ਪਰੇ ਹੈ, ਆਪ ਇਹ ਇਹ ਮਾਇਆ ਦੇ ਪ੍ਰਭਾਵ ਤੋਂ, ਇਹ ਮੈਲ ਤੋਂ ਪਰੇ ਹੈ। ਪਰਮੇਸ਼ਰ ਨਿਰੰਜਨ ਹੈ, ਕਾਲਖ ਤੋਂ ਪਰੇ ਹੈ, ਦਾਗਾਂ ਤੋਂ ਪਰੇ ਹੈ। ਹਰ ਏਕ ਨਿਰੰਜਨ ਗਾਈਐ। ਸਤਿਗੁਰੂ ਜੀ ਕਹਿੰਦੇ ਤੂੰ ਵੀ ਉਹਦੇ ਗੁਣ ਗਾਇਆ ਕਰ, ਨਿਰੰਜਨ ਵਾਹਿਗੁਰੂ ਪਰਮੇਸ਼ਰ ਦੇ, ਤੂੰ ਵੀ ਕਾਲਖ ਤੋਂ ਰਹਿਤ ਹੋ ਜਾਏਗਾ। ਸੰਸਾਰ ਦੀ ਮਾਇਆ ਨੇ ਸਾਡੇ ਤੇ ਵੀ ਜ਼ੋਰ ਨਹੀਂ ਪਾਉਣਾ। ਜਿਹੜਾ ਵੀ ਨਾਮ ਜਪੂ, ਸਤਿਗੁਰੂ ਜੀ ਕਹਿੰਦੇ ਉਸ ਮਾਇਆ ਤੋਂ, ਇਸ ਕਾਲਖ ਤੋਂ ਪਰੇ ਹੋ ਜਾਓ। ਰਹੂ ਸੰਸਾਰ ਵਿੱਚ ਪਰ ਪਰਮੇਸ਼ਰ ਨਾਲ ਲਿਵ ਲੱਗੀ ਰਹੂ, ਆਪਣਾ ਜੀਵਨ ਸਫਲਾ ਕਰਕੇ ਜਾਓ, ਜਿਵੇਂ ਆਪਾਂ ਕੱਲ੍ਹ ਵਿਚਾਰਾਂ ਕੀਤੀਆਂ ਸੀ। ਸਤਿਗੁਰੂ ਜੀ ਕਹਿੰਦੇ ਹਰ ਇੱਕ ਨਿਰੰਜਨ ਵਾਹਿਗੁਰੂ ਦੇ ਗੁਣ ਗਾ, ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ, ਜਿਹੜਾ ਸਾਰਿਆਂ ਦੇ ਅੰਦਰ ਰਮਿਆ ਹੋਇਆ ਬੈਠਾ ਨਾ, ਸਾਰਿਆਂ ਦੇ ਅੰਦਰ, ਸਭ ਦੇ ਅੰਦਰ ਪਾਵਰ ਜੋਤ ਜਗ ਰਹੀ ਹੈ ਮਾਲਕ ਦੀ। ਜਿਹਦੇ ਅੰਦਰ ਜੋਤ ਜਗਦੀ ਨਹੀਂ, ਫਿਰ ਗੁਰਮੁਖ ਪਿਆਰਿਓ ਉਹਦਾ ਸੰਸਾਰ ਤੇ ਰਹਿਣਾ ਨਹੀਂ ਹੁੰਦਾ। ਸੰਸਾਰ ਤੇ ਰਹਿੰਦੇ ਆ, ਜੋਤ ਜਗ ਰਹੀ, ਸਵਾਸ ਚੱਲ ਰਹੀ, ਉਹਦੀ ਕਿਰਪਾ ਨਾਲ ਦੇਖ ਰਹੇ, ਅੱਖਾਂ ਦੀ ਪਾਵਰ ਕੰਮ ਕਰ ਰਹੀ, ਕੰਨਾਂ ਦੀ ਪਾਵਰ ਕੰਮ ਕਰ ਰਹੀ ਹੈ, ਰਸਨਾ ਬੋਲ ਰਹੀ ਹੈ, ਲੱਤਾਂ ਚੱਲ ਰਹੀਆਂ ਹਨ, ਕਾਰ ਵਿਹਾਰ ਕਰ ਰਹੇ ਹਾਂ, ਹਿਰਦੇ ਵਿੱਚ ਸੋਚਣ ਸ਼ਕਤੀ ਹੈ। ਗੁਰਮੁਖ ਪਿਆਰਿਓ ਪਾਵਰ ਜੋਤ ਜਗ ਰਹੀ ਹੈ, ਉਹਦੀ ਕਿਰਪਾ ਨਾਲ ਹੀ ਜਗ ਰਹੀ ਹੈ।
ਇਸ ਕਰਕੇ ਸਤਿਗੁਰੂ ਪੰਚਮ ਪਾਤਸ਼ਾਹ ਕਹਿੰਦੇ ਸਭ ਅੰਤਰ ਸੋਈ, ਜਿਹੜਾ ਸਾਰਿਆਂ ਦੇ ਅੰਦਰ ਰਮਿਆ ਬੈਠਾ ਨਾ ਆਪ, ਜਿਹਦੇ ਅੰਦਰ ਸਭ ਦੀ ਜੋਤ ਜਗ ਰਹੀ, ਸਭ ਦੇ ਅੰਦਰ ਜਿਹਦੀ ਜੋਤ ਜਗ ਰਹੀ ਹੈ, ਸਭ ਮਹਿ ਜੋਤ ਜੋਤ ਹੈ ਸੋਏ, ਜਿਹਦੇ ਅੰਦਰ ਜੋਤ ਜਗ ਰਹੀ ਹੈ ਸਭ ਦੇ ਅੰਦਰ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਉਹਦੇ ਗੁਣ ਗਾ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ, ਜਿਹੜਾ ਸਭ ਦੇ ਅੰਦਰ ਮਾਲਕ ਸੋਈ ਪਰਮੇਸ਼ਰ ਬੈਠਾ, ਉਹਦੇ ਗੁਣ ਗਾਈਏ। ਉਹਦਾ ਨਾਮ ਹੈ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ। ਬੜੇ ਨਾਮਾਂ ਦੇ ਨਾਲ ਉਹ ਉਹਨੂੰ Gurbani ਦੇ ਵਿੱਚ ਆਵਾਜ਼ਾਂ ਮਾਰ ਕੇ ਪੁਕਾਰਿਆ ਗਿਆ ਹੈ। ਅੱਗੇ ਕਹਿੰਦੇ ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋਈ। ਉਹ ਮਾਲਕ ਇੰਨੀਆਂ ਪਾਵਰਾਂ ਦਾ ਮਾਲਕ, ਉਹ ਕਰਨ ਕਾਰਨ ਸਮਰੱਥ ਹੈ, ਜੋ ਚਾਹਵੇ ਉਹ ਕਰ ਸਕਦਾ। ਉਹਦੀ ਮਰਜ਼ੀ ਅੰਦਰ ਹੀ ਸੰਸਾਰ ਤੇ ਸਭ ਕੁਝ ਹੋ ਰਿਹਾ। ਅਸੀਂ ਵੀ ਉਹਦੀ ਮਰਜ਼ੀ ਅੰਦਰ ਹੀ ਆਉਂਦੇ ਹਾਂ। ਜੇ ਸਾਨੂੰ ਪੁੱਤਰ ਧੀਆਂ ਮਿਲੇ, ਪਰਿਵਾਰ ਮਿਲਿਆ, ਸਾਕ ਸੰਬੰਧੀ ਰਿਸ਼ਤੇਦਾਰ ਮਿਲੇ, ਉਹਦੀ ਮਰਜ਼ੀ ਅੰਦਰ ਹੀ ਮਿਲੇ ਆ। ਸਾਡੇ ਜ਼ੋਰ ਨਾਲ ਕੁਝ ਨਹੀਂ ਮਿਲਿਆ ਸਾਨੂੰ। ਸਾਡੇ ਜ਼ੋਰ ਨਾਲ ਤਾਂ ਧਨ ਪਦਾਰਥ ਪੈਸਾ ਵੀ ਨਹੀਂ ਮਿਲਦਾ। ਗੁਰਮੁਖ ਪਿਆਰਿਓ, ਬੜੀ ਮਿਹਨਤ ਕਰਦੇ ਆ ਪਰ ਨਹੀਂ ਮਿਲਦਾ। ਜਦੋਂ ਮਾਲਕ ਕਿਰਪਾ ਕਰਦਾ ਉਦੋਂ ਹੀ ਮਿਲਦਾ ਹੈ। ਤਰੱਕੀਆਂ ਵੀ ਉਦੋਂ ਹੀ ਮਿਲਦੀਆਂ। ਸਤਿਗੁਰੂ ਦਾ ਬਚਨ ਹੈ, ਜਿਸ ਧਨ ਕੋ ਚਾਰ ਕੁੰਟ ਉਠ ਧਾਵੈ, ਸੋ ਧਨ ਹਰ ਸੇਵਾ ਤੇ ਪਾਵੈ। ਬਚਨ ਪੜ੍ਹਦੇ ਆ, ਰਾਮ ਵਧਾਵੇ ਸੋ ਵਧੇ, ਬਲ ਕਰ ਵਧੇ ਨਾ ਕੋਏ। ਕਹਿੰਦੇ ਜੇ ਪਰਮੇਸ਼ਰ ਵਧਾਉਂਦਾ ਤੇ ਤਾਂ ਹੀ ਕੋਈ ਵਧ ਸਕਦਾ, ਜੇ ਉਹ ਕਿਰਪਾ ਕਰਦਾ ਤਾਂ ਹੀ ਉਹਦੇ ਤੇ ਬਖਸ਼ਿਸ਼ ਹੁੰਦੀ ਹੈ। ਉਹ ਕਰਨ ਕਾਰਨ ਸਮਰੱਥ ਹੈ। ਵਿਚਾਰ ਕਰਦੇ ਸੀ, ਧੀਆਂ ਪੁੱਤਰ ਮਿਲੇ, ਪਰਿਵਾਰ ਮਿਲਿਆ, ਸਾਕ ਸੰਬੰਧੀ ਰਿਸ਼ਤੇਦਾਰ, ਘਰ, ਜ਼ਮੀਨ ਜਾਇਦਾਦ, ਜਿੰਨਾ ਵੀ ਕੁਝ, ਜਿੰਨੀਆਂ ਵੀ ਦਾਤਾਂ ਮਿਲੀਆਂ, ਉਸ ਮਾਲਕ ਦੀ ਮਰਜ਼ੀ ਵਿੱਚ ਹੀ ਮਿਲੀਆਂ। ਸਾਡੇ ਜ਼ੋਰ ਨਾਲ ਕੁਝ ਨਹੀਂ ਮਿਲਿਆ ਸਾਨੂੰ। ਸਾਡੀ ਮੱਤ ਨਾਲ, ਸਾਡੇ ਜ਼ੋਰ ਨਾਲ ਇੱਕ ਕਿਣਕਾ ਮਾਤਰ ਵੀ ਨਹੀਂ ਮਿਲ ਸਕਦਾ। ਜਦੋਂ ਕਿਰਪਾ ਕਰਦਾ ਫੇਰ ਹੀ ਮਿਲਦਾ। ਕਰਨ ਕਾਰਨ ਸਮਰੱਥ ਹੈ ਨਾ ਵਾਹਿਗੁਰੂ। ਕਾਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ, ਜੋ ਕਰਦਾ ਉਹਦੇ ਹੁਕਮ, ਉਹਦੀ ਰਜ਼ਾ ਅੰਦਰ ਉਹੀ ਹੁੰਦਾ ਹੈ। ਅੱਗੇ ਕਹਿੰਦੇ ਖਿਨ ਮੈਂ ਥਾਪਿਓ ਥਾਪਦਾ ਤਿਸ ਬਿਨ ਨਹੀਂ ਕੋਈ। ਖਿਨ ਕਹਿੰਦੇ ਅੱਖ ਦੇ ਝਮਕਣ ਜਿੰਨੇ ਸਮੇਂ ਨੂੰ। ਕਹਿੰਦੇ ਉਹ ਖਿਨ ਵਿੱਚ, ਥੋੜੇ ਜਿਹੇ ਸਮੇਂ ਵਿੱਚ, ਰਤਾ ਕੁ ਸਮੇਂ ਵਿੱਚ ਉਹ ਕੁਝ ਦਾ ਕੁਰਸ ਕੁਝ ਕਰ ਸਕਦਾ। ਥਾਪ ਬਣਾ ਕੇ ਉਹ ਥਾਪ ਦਾ ਖਤਮ ਕਰ ਸਕਦਾ, ਫਿਰ ਉਹ ਬਣਾ ਸਕਦਾ। ਧਰਤੀ ਕਿੱਡੀ ਵੱਡੀ ਹੈ, ਇਹਨੂੰ ਖਤਮ ਕਰਕੇ ਫਿਰ ਬਣਾ ਸਕਦਾ ਸਕਿੰਟ ਵਿੱਚ, ਅੱਖ ਦੇ ਝਮਕਣ ਜਿੰਨੇ ਸਮੇਂ ਅੰਦਰ। ਬਚਨ ਪੜ੍ਹਦੇ ਆ ਨਾ, ਜਲ ਤੇ ਥਲ ਕਰ ਥਲ ਤੇ ਕੂਆ ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਉਹ ਮਾਲਕ ਇੰਨੀਆਂ ਪਾਵਰਾਂ ਦਾ ਮਾਲਕ ਹੈ, ਅੱਖ ਦੇ ਝਮਕਣ ਜਿੰਨੇ ਸਮੇਂ ਅੰਦਰ ਕੁਝ ਦਾ ਕੁਝ ਕਰ ਸਕਦਾ। ਖਿਨ ਮਹਿ ਥਾਪ ਉਹ ਥਾਪਦਾ ਤਿਸ ਬਿਨ ਨਹੀਂ ਕੋਈ। ਉਹਦੇ ਤੋਂ ਬਿਨਾ ਦੂਜਾ ਹੋਰ ਕੋਈ ਨਹੀਂ ਹੈ। ਉਹ ਇੱਕ ਹੀ ਮਾਲਕ ਹੈ ਜਿਹੜਾ ਸਭ ਪਾਵਰਾਂ ਦਾ ਮਾਲਕ ਹੈ। ਅੱਗੇ ਕਹਿੰਦੇ ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ।
ਉਹ ਸਾਰਿਆਂ ਥਾਵਾਂ ਦਾ ਵਾਸੀ ਹੈ। ਕਿਹੜੀ ਥਾਂ ਜਿੱਥੇ ਉਹ ਹੈ ਨਹੀਂ? ਖੰਡ, ਬ੍ਰਹਮੰਡ, ਪਤਾਲ, ਦੀਪ, ਧਰਤੀ ਦੇ ਨਿੱਕੇ ਨਿੱਕੇ ਟੁਕੜੇ, ਸਾਰਿਆਂ ਥਾਵਾਂ ਤੇ। ਇੱਥੋਂ ਤੱਕ ਕਿ ਜਿੱਥੇ ਬੰਦੇ ਦਾ ਵਾਸਾ ਵੀ ਨਹੀਂ, ਉੱਥੇ ਵੀ ਮਾਲਕ ਬੈਠਾ ਹੈ। ਪਤਾਲਾਂ ਵਿੱਚ, ਆਕਾਸ਼ਾਂ ਵਿੱਚ, ਸਾਰਿਆਂ ਥਾਵਾਂ ਤੇ। ਕੋਈ ਐਸੀ ਧਰਤੀ ਦੀ ਥਾਂ ਨਹੀਂ, ਖੰਡਾਂ ਬ੍ਰਹਮੰਡਾਂ ਦੀ ਥਾਂ ਨਹੀਂ ਜਿੱਥੇ ਉਹ ਮਾਲਕ ਦਾ ਵਾਸਾ ਨਾ ਹੋਵੇ, ਕਿਉਂਕਿ ਜਿਹੜੀ ਵੀ ਥਾਂ ਬਣੀ ਹੈ ਉਹ ਮਾਲਕ ਦੀ ਮਰਜ਼ੀ ਵਿੱਚ ਹੀ ਬਣੀ ਹੈ, ਉੱਥੇ ਮਾਲਕ ਦਾ ਵਾਸਾ ਹੈ। ਕਿੱਡਾ ਵੱਡਾ ਬ੍ਰਹਮੰਡ ਹੈ ਜਿਹਦੀ ਸਾਇੰਸ ਨੇ ਹਜੇ ਤੱਕ ਖੋਜ ਵੀ ਨਹੀਂ ਕੀਤੀ, ਪਤਾ ਨਹੀਂ ਕੀ ਕੁਝ ਹੈ ਇਸ ਬ੍ਰਹਮੰਡ ਵਿੱਚ। ਸਤਿਗੁਰੂ ਜੀ ਕਹਿੰਦੇ ਸਭ ਥਾਵਾਂ ਤੇ ਮਾਲਕ ਦਾ ਹੁਕਮ ਵਰਤ ਰਿਹਾ। ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ। ਅੱਜ ਆਪਾਂ ਦੇਖਦੇ ਹਾਂ ਨਾ, ਸਾਇੰਸ ਦਾ ਯੁੱਗ ਹੈ, ਧਰਤੀ ਦਾ ਗੋਲਾ ਬਹੁਤ ਨਿੱਕਾ ਜਿਹਾ ਮਿੱਟੀ ਦੇ ਕਣ ਬਰੋਬਰ ਲੱਗਦਾ ਜਦੋਂ ਉੱਪਰੋਂ ਦੇਖਿਆ ਜਾਂਦਾ ਹੈ। ਇਹਦੇ ਵਰਗੀਆਂ ਧਰਤੀਆਂ ਪਤਾ ਨਹੀਂ ਕਿੰਨੀਆਂ ਕੁ ਹਨ। ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਲੱਖਾਂ ਹੀ ਆਗਾਸ, ਲੱਖਾਂ ਹੀ ਪਾਤਾਲ, ਲੱਖਾਂ ਹੀ ਧਰਤੀਆਂ ਹਨ, ਲੱਖਾਂ ਹੀ ਚੰਦ ਸੂਰਜ ਆਕਾਸ਼ ਹਨ। ਸਭ ਥਾਵਾਂ ਤੇ ਪਰਮੇਸ਼ਰ ਪਰਮਾਤਮਾ ਵਾਹਿਗੁਰੂ ਦਾ ਹੁਕਮ ਚੱਲਦਾ ਹੈ। ਉਹ ਆਪ ਬੈਠਾ ਸਭ ਥਾਵਾਂ ਤੇ। ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ, ਵਸ ਰਿਹਾ ਸਾਰਿਆਂ ਥਾਵਾਂ ਤੇ ਸਭ ਲੋਈ। ਅੱਗੇ ਕਹਿੰਦੇ ਹਨ, ਜਿਸੇ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਅੱਗੇ ਅਖੀਰਲੀ ਪੰਕਤੀ ਵਿੱਚ ਕਹਿੰਦੇ, ਜੁੜੋ ਮਾਲਕ ਨਾਲ ਉਹੀ ਸਕਦਾ ਹੈ ਜਿਹਦੇ ਤੇ ਮਾਲਕ ਪਰਮੇਸ਼ਰ ਆਪ ਕਿਰਪਾ ਕਰਦਾ ਹੈ। ਮਾਲਕ ਦੀ ਸੋਝੀ, ਵਾਹਿਗੁਰੂ ਦੀ ਸੋਝੀ ਉਹਨੂੰ ਹੀ ਆਉਂਦੀ ਹੈ ਜਿਹਦੇ ਤੇ ਉਹ ਪਰਮਾਤਮਾ ਆਪ ਬਖਸ਼ਿਸ਼ ਕਰਕੇ ਕਿਣਕਾ ਮਾਤਰ ਜਿਹਦੇ ਅੰਦਰ ਨਾਮ ਵਸਾ ਦੇ ਨਾ, ਉਹਦੇ ਤੇ ਹੀ ਕਿਰਪਾ ਹੁੰਦੀ। ਪੂਰਾ ਗਿਆਨ ਕਿਸੇ ਨੂੰ ਨਹੀਂ ਆਉਂਦਾ। ਪਰਮੇਸ਼ਰ ਨਾਲ, ਪਰਮਾਤਮਾ ਨਾਲ ਪੂਰਾ ਨਹੀਂ ਕੋਈ ਜੁੜ ਸਕਦਾ। ਕਿਣਕਾ ਮਾਤਰ ਵੀ ਜਿਹਦੇ ਅੰਦਰ ਨਾਮ ਵਸ ਗਿਆ, ਉਹਦੇ ਤੇ ਕਿਰਪਾ ਹੋ ਜਾਂਦੀ, ਉਹਦਾ ਜੀਵਨ ਸਫਲਾ ਹੋ ਜਾਂਦਾ ਹੈ। ਜਿਵੇਂ ਸੂਰਜ ਚੜ੍ਹਿਆ ਹੈ, ਉਹਦਾ ਪ੍ਰਕਾਸ਼ ਸਾਡੇ ਘਰਾਂ ਵਿੱਚ ਆਇਆ, ਸੂਰਜ ਤਾਂ ਨਹੀਂ ਆਇਆ, ਕੱਲਾ ਪ੍ਰਕਾਸ਼ ਕਿਰਨਾਂ ਹੀ ਆਈਆਂ, ਕਿੰਨਾ ਘਰ ਜਗ ਜਗ ਜਗਮਾ ਗਿਆ। ਜਿਹੜਾ ਹਨੇਰਾ ਬੜੀਆਂ ਪ੍ਰਕਾਰ ਦੀਆਂ ਲਾਈਟਾਂ ਲਾ ਲਾ ਕੇ ਚੱਕਿਆ ਨਹੀਂ ਜਾਂਦਾ ਤੇ ਸੂਰਜ ਦੀ ਇੱਕ ਕਿਰਨ ਪਵੇ ਧਰਤੀ ਤੇ ਤੇ ਸਾਰਾ ਹਨੇਰਾ ਗਾਇਬ ਹੋ ਜਾਂਦਾ ਹੈ ਨਾ। ਇਸੇ ਤਰ੍ਹਾਂ ਮਾਲਕ ਦਾ ਕਿਣਕਾ ਮਾਤਰ ਨਾਮ ਹੀ ਜਿਹਦੇ ਅੰਦਰ ਵਸ ਗਿਆ, ਉਹ ਅੰਦਰੋਂ ਜਗਮਗਾ ਜਾਂਦਾ ਹੈ, ਅੰਦਰੋਂ ਚਾਨਣ ਨਾਲ ਭਰ ਜਾਂਦਾ ਹੈ, ਅੰਦਰ ਦਾ ਹਨੇਰਾ ਕੱਟਿਆ ਜਾਂਦਾ ਜਿਹਦੇ ਅੰਦਰ ਗੁਰੂ ਦੇ ਨਾਮ ਦੀ ਕਿਰਨ ਪੈ ਗਈ। ਪੂਰਾ ਗੁਰੂ ਪਰਮੇਸ਼ਰ ਪਰਮਾਤਮਾ ਪੂਰਾ ਅੰਤ ਤਾਂ ਕੋਈ ਪਾ ਹੀ ਨਹੀਂ ਸਕਦਾ। ਅੰਤ ਕੋ ਚਾਹਨ ਜੋ ਗਏ ਸੋ ਆਏ ਅੰਤ ਗਵਾਏ। ਅੰਤ ਪੂਰਾ ਪਰਮੇਸ਼ਰ ਦਾ ਕੋਈ ਨਹੀਂ ਪਾ ਸਕਦਾ।
ਹਾਂ, ਜਿਹਦੇ ਅੰਦਰ ਨਾਮ ਦਾ ਕਿਣਕਾ ਵਸ ਗਿਆ, ਉਹਦਾ ਭਲਾ ਜ਼ਰੂਰ ਹੋ ਜਾਂਦਾ, ਉਹਦਾ ਜੀਵਨ ਸਫਲਾ ਹੋ ਜਾਂਦਾ। ਜਿਵੇਂ ਆਪਾਂ ਸੂਰਜ ਦੀ ਉਦਾਹਰਣ ਲਈ ਹੈ, ਸੂਰਜ ਕਰੋੜਾਂ ਮੀਲ ਦੂਰ ਹੈ, ਬਸ ਇੱਕ ਕਿਰਨ ਸਾਡੇ ਕੋਲ ਆ ਗਈ, ਪ੍ਰਕਾਸ਼ ਹੋ ਗਿਆ, ਘਰ ਵਿੱਚ ਸਾਰੀ ਧਰਤੀ ਜਗ ਗਈ। ਜਿੱਥੇ ਵੀ ਸੂਰਜ ਦਾ ਪ੍ਰਕਾਸ਼ ਪਿਆ ਉੱਥੇ ਚਾਨਣ ਹੋ ਗਿਆ। ਇਸੇ ਤਰ੍ਹਾਂ ਜਿੱਥੇ ਵੀ ਪਰਮੇਸ਼ਰ ਦਾ ਨਾਮ, ਪਰਮਾਤਮਾ, ਉਹਦਾ ਕਿਣਕਾ ਮਾਤਰ ਵੀ ਜੇ ਕਿਤੇ ਨਾਮ ਕਿਸੇ ਦੇ ਹਿਰਦੇ ਵਿੱਚ ਵਸ ਗਿਆ, ਉਹਦਾ ਅੰਦਰੋਂ ਹਿਰਦਾ ਰੂਪ ਘਰ ਜਗਮਗਾ ਗਿਆ, ਉਹਦੇ ਤੇ ਕਿਰਪਾ ਹੋ ਗਈ। ਸਤਿਗੁਰੂ ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ, ਕਿਰਪਾ ਉਹਦੇ ਤੇ ਹੁੰਦੀ ਜਿਹਦੇ ਤੇ ਮਾਲਕ ਆਪ ਕਿਰਪਾ ਕਰਦਾ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਸਤਿਗੁਰੂ ਜੀ ਕਹਿੰਦੇ ਜਿਹਦੇ ਅੰਦਰ ਨਾਮ ਵਸ ਗਿਆ, ਫਿਰ ਉਹ ਨਿਰਮਲ ਜੀਵਨ ਵਾਲਾ, ਪਵਿੱਤਰ ਜੀਵਨ ਵਾਲਾ ਪੂਜਣ ਯੋਗ ਹੋ ਜਾਂਦਾ, ਉਹ ਆਪ ਤਰ ਜਾਂਦਾ, ਹੋਰਨਾਂ ਨੂੰ ਤਾਰਨ ਦੇ ਸਮਰੱਥ ਬਣ ਜਾਂਦਾ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਹੈ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਅਸੀਸ ਦੇਣੀ ਦੇਹੋ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ। ਜਪੋ ਸਤਨਾਮ ਸਤਨਾਮ ਸਤਨਾਮ।